ਕਿੰਨਾ ਭੌਂਕਦੀ ਆ, ਮੇਰੇ ਖਸਮ ਦੇ ਪੈਸੇ ਆ।
ਤੇ ਮੇਰਾ ਵੀ ਤਾਂ ਪੁੱਤ ਜੰਮਿਆ ਉਹ, ਮੈਂ ਵੀ ਢਿੱਡੋਂ ਕੱਢਿਆ ਹੈ।
ਜੰਮਿਆ, ਤੇਰੇ ਵਰਗੀ ਨੂੰ ਛੱਡ ਜਾਂਦਾ, ਮੇਰੇ ਸਿਰ ਤੇ ਆਪ ਨਿਕਲ ਜਾਂਦਾ, ਮਰ ਜਾਂਦਾ ਤੜਕੇ ਹੀ।
ਤੇ ਮੈਂ ਕਿਹੜਾ ਤੈਥੋਂ ਸਿਆਪਾ ਕਰਾਉਣੀ, ਆਪ ਕਰਦੀ ਆ।
ਖਾਇਆ ਕਰ ਆਪ ਪਕਾ ਕੇ ਫਿਰ, ਮੈਂ ਚੱਲ ਤੂੰ ਨਿਕਲ।
ਤੇ ਮੈਨੂੰ ਭੋਰਾ ਦੇ ਦੇ ਕੀ। ਨਹੀਂ ਤੂੰ ਹਟ ਜਾ, ਨਹੀਂ ਤੂੰ ਹਾਏ ਹਾਏ, ਨਹੀਂ ਮਾਰਤਾ ਨੀ। ਹਾਏ ਹਾਏ, ਨੀ ਕੁੱਤੀ ਨੇ ਮਾਰਤਾ।
ਚੱਲ ਖੜੀ ਹੋ, ਚੱਲ।
ਹਾਏ ਨੀ।
ਬਥੇਰੇ ਹੋ ਗਏ ਡਰਾਮੇ ਇੰਨੇ ਦਿਨਾਂ ਦੇ ਤੇਰੀ ਮਾਂ ਨਾਲ ਮੇਰੇ, ਸਮਝ ਗਿਆ? ਜਾਂ ਮੈਨੂੰ ਰੱਖ ਲੈ ਜਾਂ ਆਪਦੀ ਮਾਂ ਰੱਖ ਲੈ ਅੱਜ ਬਸ।
ਵੇਖ ਕਿੱਡਾ ਮੂੰਹ ਖੁੱਲਾ, ਵੇਖ ਚਾਚਾ, ਵੇਖ ਕਿੱਡਾ ਮੂੰਹ ਖੁੱਲਾ।
ਉਹ ਤੂੰ ਚੁੱਪ ਕਰ ਪੁੱਤ, ਆਹ ਗੱਲ ਹੈ ਕੋਈ? ਮੇਰੀ ਗੱਲ ਸੁਣ, ਤੇਰੇ ਆਪਦੇ ਭਰਜਾਈਆਂ ਹੈ ਨਹੀਂ?
ਹੈਗੀਆਂ, ਪਰ ਮੇਰੀ ਮਾਂ ਇਹਦੇ ਵਾਂਗੂ ਲੱਛਣ ਨਹੀਂ ਕਰਦੀ ਜਿਵੇਂ ਇਹ ਕਰਦੀ ਆ।
ਐਂ ਲੱਗਦਾ ਹੁੰਦਾ ਪੁੱਤ, ਐਂ ਲੱਗਦਾ ਹੁੰਦਾ ਹੈ। ਜਦੋਂ ਧੀਆਂ ਹੁੰਦੀਆਂ ਉਦੋਂ ਕਹਿੰਦੇ ਸਾਡੀ ਮਾਂ ਔਖੀ ਨਾ ਹੋ ਜੇ, ਜਦੋਂ ਨੂੰਹਾਂ ਬਣਦੀਆਂ ਉਦੋਂ ਕਹਿੰਦੇ ਘਰ ਵਾਲੇ ਦੀ ਮਾਂ ਨੂੰ ਤੁੰਨ ਕੇ ਰੱਖੋ ਪੂਰਾ ਜਿੰਨਾ ਜੀ ਕਰਦਾ, ਇੰਨਾ ਕੰਮ ਕਰਦੀ ਆ। ਦੱਸ, ਆ ਲੀੜੇ ਆ ਕੋਈ ਆ ਚੱਜ ਦੇ? ਆਪਦੇ ਤੇ ਇਹਦੇ ਕੱਪੜੇ
ਹੋਰ ਮੈਂ ਹੁਣ ਇਹਨੂੰ ਚਾਚਾ ਜੀ ਬੁਟੀਕ ਵਾਲੇ ਕਿੱਥੋਂ ਲਿਆਵਾਂ? ਜਿਹੋ ਜਿਹੀ ਇਹਦੀ ਉਮਰ ਆ, ਉਹੋ ਜਿਹੀ ਪਾਊਗੀ ਇਹ।
ਫਿਰ ਪੁੱਤ ਖਾ ਪੀ ਤਾਂ ਲੈਣ ਦੇ, ਖਾ ਪੀ ਤਾਂ ਲੈਣ ਦੇ ਉਹਨੂੰ, ਖਾਣ ਪੀਣ ਤੋਂ ਵੀ ਰੋਕਦਾ ਹੁੰਦਾ ਪੁੱਤ ਕੋਈ?
ਕੋਈ ਨਹਾ ਧੋ ਵੀ ਲਵੇ ਚਾਚਾ ਜੀ ਮਾੜਾ ਮੋਟਾ, ਮਣ ਮਣ ਪੱਕਾ ਤਾਂ ਮੁਸ਼ਕ ਮਾਰਦਾ, ਉਵੇਂ ਹੀ ਰਸੋਈ ਦੇ ਭਾਂਡਿਆਂ 'ਚ ਹੱਥ ਮਾਰੀ ਜਾਂਦੀ ਰਹਿੰਦੀ
ਆ ਇੱਥੇ ਹੀ ਮਾਰ ਪੈਂਦੀ ਹੈ ਪੁੱਤ, ਬਜ਼ੁਰਗਾਂ ਦੇ ਵਿੱਚੋਂ ਜਦੋਂ ਮੁਸ਼ਕ ਮਾਰਨ ਲੱਗ ਪੈਂਦਾ ਨਾ, ਆਹੀ ਸਾਡੀ ਬਦਕਿਸਮਤੀ ਹੁੰਦੀ ਹੈ। ਇਹ ਮੁਸ਼ਕ ਤਾਂ ਨਾ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਸੀ ਨਾ, ਲੱਭਦੀਆਂ ਫਿਰਦੀਆਂ ਸੀਗੀਆਂ।
ਆਏ ਕਿਹੜਾ ਆ?
ਸਵਾਦ ਤਾਂ ਬਣੀਆਂ ਨੇ, ਪਰ ਇੱਥੇ ਇੱਕ ਕਤੀੜ ਵੀ ਖੁੱਲੀ ਛੱਡ ਰੱਖੀ ਆ, ਉਹਦੇ ਵਾਸਤੇ ਵੀ ਕੋਈ ਹੱਲ ਕਰਕੇ ਜਾਵਾਂ ਮੈਂ, ਫੇਰ ਆ ਕੇ ਹੀ ਖਾਊਂਗੀ।
ਤੈਨੂੰ ਵੀ ਜਾਂਦੀ ਆ ਵੀ ਚਾਚੀ।
ਇਹ ਤਾਂ ਮੇਰੇ ਪੇਕੇ ਦੇ ਕੇ ਗਏ ਆ, ਮੈਂ ਆਪ ਤੜਕੇ ਖਾਊਂਗੀ। ਇਹਦਾ ਤਾਂ ਮੂੰਹ ਸਾਰਾ ਦਿਨ ਚੱਲਦਾ ਹੀ ਰਹਿੰਦਾ ਕਿਸੇ ਨਾ ਕਿਸੇ ਗੱਲ ਵਜੋਂ। ਹੁਣ ਖਾ ਕੇ ਵਿਖਾਵੇ ਸੇਵੀਆਂ, ਫੇਰ ਮੈਂ ਪੁੱਛੂੰ ਉਹਨੂੰ ਚੰਗੀ ਤਰ੍ਹਾਂ।
ਹਾਏ, ਢੂਈ ਬਾਹਲੀ ਦੁਖੀ ਜਾਂਦੀ। ਇਹ ਕੀ ਲੈ ਕੇ ਗਈ ਸੀ? ਮੈਂ ਵੀ ਨਹੀਂ ਕੀ ਖਾਂਦੀ ਫਿਰਦੀ ਆ ਇਹ, ਕੀ ਬਣਾਇਆ ਇਹਨੇ? ਹੈਂ, ਆਵੇ ਚਗਲ ਖਾ ਕੇ ਗਈ ਆ ਇੱਥੋਂ।
ਦੇਖਿਆ, ਪਤਾ ਹੀ ਸੀ ਮੈਨੂੰ ਕਿੱਥੇ ਬਾਜ ਆਉਂਦੀ ਇਹ, ਐ ਨਹੀਂ ਬਾਜ ਆਉਂਦੀ ਇਹ।
ਨੀ ਕੀ ਸੀ ਇਹ ਚੇਪੀਆਂ ਲਾਈ ਬੈਠੀ ਆ, ਹੈਂ?
ਨਾਲੇ ਮੈਂ ਇੰਨੀਆਂ ਚੇਪੀਆਂ ਵਗੈਰਾ ਲਾ ਕੇ ਗਈ ਆ ਤਾਂ ਵੀ ਕੀ ਲੱਭਦੀ ਐ ਇੱਥੇ?
ਨੀ ਕੀ ਬਣਾਇਆ ਤੂੰ?
ਮੈਂ ਤਾਂ ਸੇਵੀਆਂ ਬਣਾਈਆਂ ਨੇ ਆਪਦੇ ਜੋਗੀਆਂ, ਮੇਰੇ ਪੇਕੇ ਦੇ ਕੇ ਗਈ।
ਤੇ ਭੋਰਾ ਮੈਨੂੰ ਦੇ ਦੇ। ਪੇਕੇ ਦੇ ਕੇ ਗਏ ਤੇ ਭੋਰਾ ਮੈਨੂੰ ਦੇ ਦੇ ਖਾਣ ਨੂੰ।
ਤੂੰ ਆ, ਤੈਨੂੰ ਦੇ ਦਾਂ ਮੈਂ ਉਹ ਖਾ ਖਾ ਐਡੀ ਬੋਤੀ ਜਿੱਡੀ ਹੋਈ ਪਈ ਆ, ਤੈਨੂੰ ਦੇ ਦਾਂ ਮੈਂ ਸੇਵੀਆਂ ਖਾਣ ਨੂੰ।
ਤੇ ਚੇਪੀਆਂ ਕਾਹਤੋਂ ਲਾਈ ਬੈਠੀ ਆ? ਨੀ ਤੇਰੇ ਲੜ ਜੇ ਨੀ ਤੇਰੇ ਸੱਪ ਕੰਜਰਾਂ ਦੇ ਨੀ ਤੂੰ।
ਹਾਂ, ਤੇਰੇ ਨਾਲ ਲੜ ਜੇ ਸੱਪ, ਮੇਰੇ ਕਿਉਂ ਲੜੇ?
ਤੇ ਤੂੰ ਕੰਜਰ ਕੇ ਸਾਡੇ ਨਹੀਂ ਸੀ ਆਹ ਕੁਛ ਕਰਦੇ, ਜਿਹੜਾ ਤੂੰ ਭੋਰਾ ਸੇਵੀਆਂ ਦੇ ਦੇ ਮੈਨੂੰ, ਮੈਂ ਤਾਂ ਕੌਲੀ ਲੈ ਕੇ ਆਈ ਆ।
ਕਿ ਕਾਹਤੋਂ ਲੈ ਕੇ ਆਈ ਆ? ਮੇਰੇ ਪੇਕੇ ਦੇ ਗਏ, ਮੈਂ ਖਾਊਂਗੀ।
ਹੈਂ? ਪੇਕੇ ਦੇ ਕੇ ਗਏ ਤੇ ਕੀ ਗੱਲ ਹੈ? ਸਾਰੇ ਘਰ ਦਾ ਤੂੰ ਮੈਥੋਂ ਕੰਮ ਕਰਾਉਣੀ, ਸਿਆਪਾ ਕਰਕੇ ਹਟੀ ਤੇ ਕੀ ਗੱਲ ਆ, ਭੋਰਾ ਸੇਵੀਆਂ ਨੀ।
ਬਸ ਤੂੰ ਰਹਿਣ ਦੇ, ਨਹੀਂ ਨਹਾਉਂਦੀ ਨਹੀਂ ਧੋਂਦੀ ਨਹੀਂ, ਹੱਥ ਪੱਲੇ ਮਾਰਦੀ ਰਹਿੰਦੀ ਹੈ ਖਾਣੇ ਪਦਾਣੇ 'ਚ, ਮੁਸ਼ਕ ਮਾਰਦਾ ਇਹਦੇ 'ਚੋਂ।
ਹਾਏ ਨੀ ਮੇਰੀ ਗੱਲ ਸੁਣ ਨੀ ਬੈਤਲੇ, ਨੀ ਬੈਤਲੇ, ਮੈਨੂੰ ਮੇਰੀ ਗੱਲ ਸੁਣ।
ਜਿਹੜਾ ਸਾਰਾ ਘਰ ਦਾ ਮੈਥੋਂ ਕੰਮ ਕਰਾਉਣੀ ਐ ਤੂੰ, ਲੀੜੇ ਮੈਥੋਂ ਧਵਾਉਣੀ ਐ, ਰਸੋਈ ਦਾ ਸਾਰਾ ਤੂੰ ਕਰਾਉਣੀ ਐ, ਤੇ ਕੀ ਗੱਲ ਆ, ਸੇਵੀਆਂ ਵਾਰੀ ਤੇ ਤੇਰੇ ਸੱਪ ਲੜ ਗਿਆ?
ਤੂੰ ਕੰਮ ਜੋਗੀ ਆ, ਬਸ ਕੰਮ ਤੱਕ ਸੀਮਤ ਰਿਹਾ ਕਰ ਕੱਲਾ, ਇੰਨਾ ਖਾਣੇ ਪਦਾਣੇ 'ਚ ਹੱਥ ਮਾਰਨ ਦੀ ਲੋੜ ਨਹੀਂ।
ਮੇਰੇ ਪੁੱਤ ਨੇ ਦੁੱਧ ਵੱਧ ਮੇਰਾ ਪੁੱਤ ਲਿਆਂਦਾ।
ਤੇਰੇ ਪੁੱਤ ਨੇ।
ਖਾ ਖਾ ਕੇ ਨਾ ਆਫਰੀ ਚੱਲ ਤੂੰ।
ਮੈਂ ਵੇਖ ਲੈ ਇੱਧਰ ਕਿੱਥੇ ਆਫਰੀ ਆ, ਤੂੰ ਖਾ ਖਾ ਦੂਣੀ ਤੀਣੀ ਹੋਈ ਪਈ ਆ।
ਨਹੀਂ ਦੂਣੀ ਤੀਣੀ, ਮੇਰੇ ਤਾਂ ਗੋਡੇ ਰਹਿ ਗਏ, ਮੇਰੇ ਤਾਂ ਡੰਡਾ ਨਹੀਂ ਮਾਰਿਆ, ਮੇਰੇ ਤਾਂ ਆਰਾਮ ਆਇਆ।
ਆਹੋ ਰਹਿ ਗਏ। ਆਪਦੀਆਂ ਕਰਤੂਤਾਂ ਦੀ ਵਜ੍ਹਾ ਨਾਲ ਖਾਨੀ, ਐਡਾ ਡੰਡਾ ਲੱਗਿਆ ਬੋਲਣ ਨੂੰ ਤਾਂ ਤੇਰੇ।
ਲੋਕ ਆਹ ਵੇਖ ਲੈ, ਗੁੱਟ ਤੋੜਿਆ ਪਿਆ, ਫੇਰ ਵੀ ਮੈਂ ਝਾੜੂ ਲਾਈ ਜਾਨੀ ਆ।
ਝਾੜੂ ਲਾਈ ਜਾਨੀ ਆ ਤੂੰ, ਤੇਰਾ ਕੰਮ ਐ ਇਹ, ਤੂੰ ਕਰ।
ਗੰਢ ਪਾਤੀ ਆ ਵੇ, ਮੇਰੇ ਗੰਢ ਪੈ ਗਈ ਆ।
ਜਿੰਨਾ ਕੁ ਮਿਲਦਾ ਤੈਨੂੰ ਖਾਣ ਨੂੰ, ਓਨਾ ਕੁ ਦੇਈ ਜਾਂਦੇ ਆ ਨਾ, ਤੇਰਾ ਢਿੱਡ ਭਰ ਜਾਂਦਾ, ਬਸ ਬਹੁਤ ਆ। ਹੁਣ ਤੈਨੂੰ ਸੇਵੀਆਂ ਵੀ ਦਵਾਂ ਮੈਂ?
ਨਹੀਂ ਤੇ ਕੀ ਗੱਲ, ਮੇਰਾ ਹੱਕ ਨਹੀਂ ਇਸ ਘਰ 'ਚ? ਮੈਂ ਕੁਛ ਕਰਦੀ
ਬਸ ਕੋਈ ਹੱਕ ਨਹੀਂ। ਮੈਂ ਤਾਂ ਕਿਹਾ ਸੀ ਤੇਰੇ ਪੁੱਤ ਨੂੰ ਵੀ ਇਹਨੂੰ ਛੱਡ ਕੇ ਆਓ ਕਿਧਰੇ, ਮੇਰਾ ਖਹਿੜਾ ਛਡਾਓ।
ਤੂੰ ਆਈ ਆ ਹੈ, ਮੈਨੂੰ ਆਉਂ ਦੱਸ ਵੀ ਤੂੰ ਇਸ ਘਰ 'ਚ ਆਈ ਆ ਤੇ ਸਾਰਾ ਕੁਛ ਤੂੰ ਹੀ ਬਣਾ ਲਿਆ?
ਕਿੰਨਾ ਭੌਂਕਦੀ ਆ, ਮੇਰੇ ਖਸਮ ਦੇ ਪੈਸੇ ਆ।
ਤੇ ਮੇਰਾ ਵੀ ਤਾਂ ਪੁੱਤ ਜੰਮਿਆ ਉਹ, ਮੈਂ ਵੀ ਢਿੱਡੋਂ ਕੱਢਿਆ ਐ।
ਜੰਮਿਆ, ਤੇਰੇ ਵਰਗੀ ਨੂੰ ਛੱਡ ਜਾਂਦਾ ਮੇਰੇ ਸਿਰ ਤੇ, ਆਪ ਨਿਕਲ ਜਾਂਦਾ, ਮਰ ਜਾਂਦਾ ਤੜਕੇ ਹੀ।
ਤੇ ਮੈਂ ਕਿਹੜਾ ਤੈਥੋਂ ਸਿਆਪਾ ਕਰਾਉਣੀ, ਆਪ ਕਰਦੀ ਆ।
ਖਾਇਆ ਕਰ ਆਪ ਪਕਾ ਕੇ ਫਿਰ, ਮੈਂ ਕਾਹਤੋਂ ਪਕਾ ਕੇ ਚੱਲ ਤੂੰ ਨਿਕਲ।
ਭੋਰਾ ਦੇ ਦੇ ਕੀ? ਨਹੀਂ ਤੂੰ ਹਟ ਜਾ, ਨਹੀਂ ਤੂੰ। ਹਾਏ ਹਾਏ, ਨੀ ਮਾਰਤਾ ਨੀ। ਹਾਏ ਹਾਏ, ਨੀ ਕੁੱਤੀ ਨੇ ਮਾਰਤਾ।
ਚੱਲ ਖੜੀ ਹੋ, ਚੱਲ।
ਹਾਏ ਨੀ, ਹਾਏ ਨੀ, ਚਗਲ ਨੇ ਸੇਵੀਆਂ ਨੀ ਦਿੱਤੀਆਂ।
ਖੜੀ ਹੋ ਇੱਥੋਂ, ਉੱਠ, ਚੱਲ ਨਿਕਲ ਇੱਥੋਂ, ਉੱਠ, ਉੱਠ, ਤੈਨੂੰ ਮੈਂ
ਹਾਏ ਨੀ ਕੁੱਤ ਗਏ, ਤੇਰਾ ਸਿਆਪਾ ਹੋ ਜੇ ਚਗਲੇ।
ਚੱਲ ਨਿਕਲ ਇੱਥੋਂ, ਖੜੀ ਉੱਠ, ਨਹੀਂ ਮੈਂ ਤੈਨੂੰ ਲੈ ਕੇ ਜਾਵਾਂ ਤਰੀਕੇ ਨਾਲ। ਚੱਲ, ਚੱਲ ਨਿਕਲ ਮੇਰੇ ਘਰੋਂ, ਚੱਲ, ਚੱਲ, ਚੱਲ ਨਿਕਲ, ਤੈਨੂੰ ਹੁਣੇ ਖਵਾਵਾਂ ਮੈਂ ਸੇਵੀਆਂ ਅੱਜ, ਚੱਲ, ਚੱਲ ਨਿਕਲ, ਚੱਲ ਇੱਥੋਂ ਮੇਰੇ ਘਰੋਂ ਨਿਕਲ।
ਤੇਰੇ ਬਾਪੇ ਮਰ ਜਾਣ ਚਗਲੇ।
ਚੱਲ ਮੇਰੇ ਘਰੋਂ ਨਿਕਲ, ਚੱਲ, ਚੱਲ ਮੇਰੇ ਘਰੋਂ, ਦੇਵਾਂ ਤੈਨੂੰ ਮੈਂ ਸੇਵੀਆਂ ਬਣਾ ਕੇ, ਚੱਲ ਇੱਥੋਂ।
ਕੁੱਤ ਗਏ ਕਿਸੇ
ਆਪ ਤਾਂ ਡੱਕਾ ਤੋੜਨਾ ਨਹੀਂ, ਮਣ ਮਣ ਪੱਕਾ ਮੁਸ਼ਕ ਮਾਰਦਾ, ਛੱਡ ਜਾਂਦਾ ਮੇਰੇ ਸਿਰ ਤੇ ਇਹਨੂੰ ਕਪੂਤਨੀ ਨੂੰ, ਕੁੱਤੀ ਨੂੰ, ਕਿਸੇ ਥਾਂ ਦੀ ਨੂੰ, ਮੇਰੇ ਜੋਗੀ ਛੱਡ ਜਾਂਦਾ ਸਿਆਪਾ ਕਰਕੇ। ਆਹ ਵੇਖ ਲੈ ਇੱਧਰ, ਮੈਂ ਇੰਨੀ ਰੀਝ ਨਾਲ ਬਣਾਈਆਂ, ਸਿਆਪਾ ਹੀ ਕਰਕੇ ਰੱਖਤਾ। ਹੁਣ ਤੇਰਾ ਪਿਓ ਬਣਾਊਗਾ ਇਹਨੂੰ?
ਹਾਏ ਨੀ, ਬੈਤਲ ਨੇ ਮੇਰਾ ਗੁੱਟ ਤੋੜਤਾ।
ਤੋੜਤਾ ਤੇਰਾ ਗੁੱਟ।
ਨੀ ਗੁੱਟ ਚਗਲ ਨੇ।
ਭੋਰਾ ਵੀ ਨਹੀਂ ਛੱਡੀਆਂ।
ਨੀ ਬੈਤਲ ਨੇ ਕਿਸੇ ਥਾਂ ਦੀ ਨੇ, ਨੀ ਚਿੱਪ ਲਾ ਲਾ ਰੱਖਦੀ।
ਤੂੰ ਇੱਥੋਂ ਨਿਕਲ, ਚੱਲ, ਚੱਲ ਨਿਕਲ ਤੂੰ ਇੱਥੋਂ। ਹੁਣ ਇੱਥੇ ਕੀ ਤੇਰਾ ਪਿਓ ਬਣਾ ਕੇ ਦਊਗਾ ਇਹਨਾਂ ਨੂੰ? ਚੱਲ ਨਿਕਲ, ਕੋਈ ਨਹੀਂ, ਆ ਜਾਂਦੇ ਤੇਰੇ ਪੁੱਤ ਨੂੰ, ਮੈਂ ਕਹੂੰ ਕੱਢ ਇਹਨੂੰ ਘਰੋਂ।
ਵੈਲਣ ਭੁੱਖਿਆਂ ਦੇ ਘਰੋਂ
ਜਾਂ ਤਾਂ ਮੈਂ ਰਹੂੰਗੀ ਜਾਂ ਤੇਰੀ ਮਾਂ ਰਹੂਗੀ। ਚੱਲ, ਚੱਲ ਨਿਕਲ ਇੱਥੋਂ।
ਨੀ ਬੈਤਲੇ, ਨੀ ਤੂੰ ਨਿਕਲ ਮੇਰੇ, ਨਿਕਲ ਘਰੋਂ, ਨੀ ਤੂੰ ਬੈਤਲੇ।
ਤੂੰ ਨਿਕਲ, ਚੱਲ ਤੂੰ ਨਿਕਲ ਇੱਥੋਂ।
ਹਾਏ ਨੀ ਕੁੱਤ ਗਏ,
ਉੱਠ ਮੇਰੇ ਘਰੋਂ ਨਿਕਲ, ਚੱਲ। ਤੋੜਤੀ ਤੇਰੀ ਬਾਂਹ, ਕਿਧਰੇ ਨੀ ਤੈਨੂੰ ਅੱਗ ਲੱਗਦੀ? ਇੰਨਾ ਖਾ ਖਾ ਕੇ ਸਾਡੇ ਘਰੇ ਇੱਥੇ ਹੀ ਬੈਠੀ ਰਹਿੰਦੀ ਐ 24 ਘੰਟੇ। ਮਰੀ ਰਹਿੰਦੀ ਐ, ਨਾ ਕਿਤੇ ਹੋਰ ਜੋਗੀ ਐ ਇਹ।
ਨੀ ਸਾਰਾ ਕੁਛ ਕੰਜਰ ਕੇ ਤੈਨੂੰ ਬਣਿਆ ਮਿਲ ਗਿਆ ਨੀ। ਨੀ ਸਾਰਾ ਕੁਛ ਤੈਨੂੰ ਕੰਜਰ ਕੇ ਬਣਿਆ।
ਹਾਏ, ਕੀ ਹੋਣਾ ਸੀ ਆ, ਤੇਰੀ ਮਾਂ ਕੀਰਨੇ ਬਹਿ ਜਾਂਦੀ ਆ, ਸਿਆਪੇ ਕਰਨ ਲੱਗ ਜਾਂਦੀ ਆ ਮੇਰੀ ਜਾਨ ਨੂੰ।
ਸੇਵੀਆਂ
ਛੱਡ ਇਹਨਾਂ ਬਾਹਲਾ ਨਾ ਬੋਲੇ ਤੇ ਡੀਸੀ ਦੇ ਮੂਹਰੇ ਬਣ ਜਾਂਦਾ ਮਾਂ ਦੇ ਮੂਹਰੇ ਘੁੱਗੂ ਇਹ।
ਮੇਰੇ ਗੋਡੇ ਨਹੀਂ ਕੰਮ ਕਰਦੇ ਵੇ।
ਗੁਲਾਮ ਬਣ ਜਾ ਇਹਦਾ ਗੁਲਾਮ ਤੂੰ। ਤੂੰ ਤਾਂ ਨਹੀਂ ਕੁਛ ਹੋਰ ਕਰਨ ਜੋਗਾ ਹੈਗਾ ਗਾ।
ਵੇ ਮੇਰੇ ਝਾੜੂ ਮਾਰੇ ਵੇ ਨੇ ਕੰਜਰੀ ਨੇ।
ਮਾਰੇ ਇਹਦੇ ਝਾੜੂ। ਕਿਧਰੇ ਤੇਰੇ ਸੱਪ ਲੜਿਆ ਹਜੇ।
ਸੇਵੀਆਂ ਮੰਗੀਆਂ
ਵੀ ਕਿਧਰੇ ਇਹਦੇ ਸੱਪ ਲੜ ਗਿਆ ਹੋਵੇ। ਮੇਰੇ ਪੇਕਿਆਂ ਨੇ ਇੰਨੀ ਰੀਝ ਨਾਲ ਸੇਵੀਆਂ ਲਿਆ ਕੇ ਦਿੱਤੀਆਂ, ਮੈਂ ਬਣਾਈਆਂ, ਆਹ ਵੇਖ ਡੋਲਤੀਆਂ ਲੈ ਸਾਰੀਆਂ। ਕਰਤੂਤ ਚੰਗੀ ਹੈ ਤੇਰੀ ਮਾਂ ਦੀ?
ਆਪ ਡਿੱਗ
ਡੋਲਤੀਆਂ, ਗੰਦ ਕਿਸੇ ਥਾਂ ਦੀ ਨਾ ਹੋਵੇ ਤਾਂ।
ਤੂੰ ਨਾ ਘੱਟ ਬੋਲਿਆ ਕਰ, ਤੂੰ ਬਹੁਤ ਜ਼ਿਆਦਾ ਬੋਲਦੀ ਐ।
ਮੈਂ ਘੱਟ ਬੋਲਾਂ? ਕੱਲਾ ਰੰਨਾਂ ਤੇ ਰੋਅਬ ਮਾਰਨ ਜਾਂਦਾ, ਮਾਂ ਨੂੰ ਵੀ ਕੁਛ ਕਹਿ ਲਿਆ ਕਰ ਆਪਦੀ ਨੂੰ ਕਦੇ।
ਉਹਨੇ ਜੰਮਿਆ, ਕੋਈ ਸ਼ਰਮ ਕਰ ਲੈ, ਜੇ ਤੇਰੇ ਪੇਕਿਆਂ ਨਾਲ ਐ ਹੁੰਦੀ ਹੋਵੇ ਫੇਰ ਕੀ ਕਰੇ ਤੂੰ?
ਮੇਰੀ ਮਾਂ ਦਾ ਮਾਇਨਾ ਹੈਗਾ, ਦੋ ਦੇਤੀਆਂ ਨਾ ਉਹਨੇ ਚ ਢਿੱਡ ਭਰ ਲੈਂਦੀ ਆ ਉਹ।
ਘਰੋਂ ਆ ਗਈ ਰੱਜਿਆਂ ਦੇ ਘਰੇ।
ਪਹਿਲਾਂ ਤੂੰ ਗੁੱਟ ਤੋੜਤਾ ਇਹਦਾ।
ਤੋੜਤਾ ਗੁੱਟ।
ਤੇਰੇ ਕਰਤੂਤਾਂ ਮੈਨੂੰ ਸਾਰਾ ਪਤਾ ਇਸ ਗੱਲ ਦਾ।
ਕਿਧਰੇ ਨਹੀਂ ਇਹਨੂੰ ਅੱਗ ਲੱਗਦੀ, ਚੰਗੀ ਭਲੀ ਝੋਟੀ ਪਈ ਆ ਪੂਰੀ ਖਾਂਦੀ ਪੀਂਦੀ। ਹਾਂ।
ਬਹੁਤ ਬਕਵਾਸ ਮਾਰਦੀ ਆ ਤੂੰ।
ਕੰਮ ਨੀ ਡੱਕਾ ਨਹੀਂ ਤੋੜਦੀ ਹੈਗੀ।
ਕੀ ਆਂਢੀ ਗੁਆਂਢੀ ਦੱਸ?
ਕਹਿਣਗੇ ਆਂਢੀ ਗੁਆਂਢੀਆਂ ਨੂੰ ਪਤਾ ਇਹਦੀਆਂ ਕਰਤੂਤਾਂ ਦਾ, ਗੰਦ ਦੀਆਂ ਦਾ।
ਚੇਪੀਆਂ ਲਾਤੀਆਂ ਨੇ ਪਤੀਲੀ ਤੇ।
ਸ਼ਰਮ ਕਰ ਲੈ, ਸ਼ਰਮ ਕਰ ਲੈ।
ਮੇਰੇ ਪੇਕੇ ਦੇ ਗਏ ਸੀ, ਮੈਂ ਖਾਣੀਆਂ ਸੀ, ਉਹ ਇਹਦੇ ਵਾਸਤੇ ਬਣਾਈਆਂ ਮੈਂ। ਘੋੜੀ ਹੁੰਦੀ ਜਾਂਦੀ ਹੈ ਦਿਨ ਬ ਦਿਨ ਖਾ ਖਾ, ਸ਼ਰਮ ਨਹੀਂ ਆਉਂਦੀ ਇਹਨੂੰ ਭੋਰਾ ਵੀ।
ਪੁੱਤ ਮੈਂ ਸਾਰਾ ਕਰਦੀ ਆ ਘਰ
ਮਾਂ ਤੂੰ ਢੂਆ ਮਾਰਿਆ ਕਰ, ਤੂੰ ਕੀ ਲੈਣਾ ਇਹਦੇ ਕੰਮਾਂ ਤੋਂ? ਆਪੀ ਕਰੇ ਨਾ ਕਰੇ।
ਕਰਦੀ ਐ ਸਾਰਾ ਇਹ।
ਕੀੜੇ ਪੈ ਜਾਣ, ਕੀੜੇ ਪਈ ਜਾਂਦੇ ਤੇ ਇੱਥੇ।
ਪਈ ਜਾਂਦੇ ਕੀੜੇ।
ਤੂੰ ਹੀ
ਬੈਤਲ ਗੱਲਾਂ ਕਰਦੀ ਆ
ਕਿਉਂ ਕਾਹਤੋਂ ਕੱਲਾ ਖਾਣ ਜੋਗੀ ਰੱਖੀ ਐ ਇਹ ਵੀ ਖਾਈ ਚੱਲਿਆ ਕਰੇ ਬੈਠੇ ਇੱਥੇ।
ਹਾਂ, ਦੱਸ ਖਾਊਗੀ ਇਹ ਦੱਸ।
ਖਾਊਗੀ ਇਹ ਨਾਲੇ ਨਾ।
ਕਮਾਈ ਆ ਦੱਸ।
ਤੂੰ ਜ਼ਿਆਦਾ ਮੈਂ ਰਹੂੰ ਜਾਂ ਇਹ, ਬਸ ਇਹਨੂੰ ਅੱਜ ਕੱਢ ਘਰੋਂ। ਚੱਲ ਤੂੰ ਨਿਕਲ ਤੂੰ ਇੱਥੋਂ, ਚੱਲ।
ਤੂੰ ਥੱਪੜ ਖਾਏਗੀ ਮੇਰੇ ਤੋਂ।
ਖਾਊਗੀ ਤੇਰੇ ਤੋਂ ਥੱਪੜ। ਇਹਨੂੰ ਕੱਢ ਦੇ, ਬੰਦਾ ਬਣ ਕੇ ਵਧੀਆ ਰਹੇਗਾ। ਬਸ ਮੈਂ ਤੈਨੂੰ ਦੱਸਦਾ।
ਗੁੱਟ ਤੋੜਤਾ ਸੀ ਇਹਨੇ ਪਹਿਲਾਂ।
ਚੱਲਦੇ ਚੱਲਦੇ ਪਾਣੀ ਲਿਆਉਣਾ ਤੇਰੇ ਵਾਸਤੇ
ਤੋੜਤਾ ਇਹਦਾ ਗੁੱਟ ਵੱਡੀ ਦਾ। ਹਾਂ, ਅੱਛਾ ਆਏਂ ਨਾ ਕਹੀਂ ਵੀ ਮੈਂ ਨਹੀਂ ਰਹੀ ਨਾ, ਇੰਨਾ ਟਾਈਮ ਲਾ ਕੇ ਸੇਵੀਆਂ ਬਣਾਈਆਂ, ਤੇਰੀ ਮਾਂ ਨੇ ਇੱਕ ਮਿੰਟ 'ਚ ਡੋਲਤੀਆਂ।
ਉਹ ਸੇਵੀਆਂ ਸੀ, ਦੁਬਾਰਾ ਮਰ ਲਈ।
ਮਰ ਲਈ ਦੁਬਾਰਾ, ਮੈਂ ਕਿਉਂ ਮਰਾਂ ਦੁਬਾਰਾ?
ਭੋਰਾ ਸੇਵੀਆਂ ਮੰਗੀਆਂ ਇਹਨੇ ਚੱਕ ਕੇ ਪਿੱਛੇ
ਮਾਂ ਚੁੱਪ ਕਰ।
ਹਾਂ ਮੰਗੀਆਂ ਤੂੰ ਸੇਵ। ਦੇਖ ਕਿੰਨੀ ਡਰਾਮੇ ਕਰਦੀ ਐ, ਐਡੀ ਖੇਖਣਬਾਜ਼ ਤੀਵੀਂ ਮੈਂ ਨਹੀਂ ਵੇਖੀ ਕਦੇ ਜ਼ਿੰਦਗੀ ਦੇ ਵਿੱਚ। ਮੇਰੀ ਵੀ ਮਾਂ ਦੋ ਰੋਟੀਆਂ ਦੇ ਕੇ ਸਬਰ ਕਰ ਲੈਂਦੀ ਆਪਦੀਆਂ ਨੂੰਹਾਂ ਤੋਂ।
ਬੰਨੇ ਹੱਥ ਜਾ।
ਇਹਦਾ ਸਾਰੀ ਦਿਹਾੜੀ ਬਾਗਾ ਖੁੱਲਾ ਹੀ ਰਹਿੰਦਾ ਸਾਰੀ ਦਿਹਾੜੀ।
ਤੁਰ ਜਾ, ਤੁਰ ਜਾ। ਜਿੱਦੇ ਦੀ ਆਈ ਆ ਉਹਦੇ ਦਾ ਸਿਆਪਾ।
ਹਾਂ, ਮੈਂ ਤਾਂ ਆਪ ਹੀ ਜਿੱਦੇ ਦੀ ਆਈ ਆ ਸਿਆਪਾ ਕਰਦੀ ਆ ਤੁਹਾਡਾ।
ਇਹ ਤਾਂ ਬੈਤਲ ਘਰੇ ਵਾੜਤੀ ਐ ਭੁੱਖਿਆਂ ਧਿਆਇਆਂ ਦੀ।
ਚੱਲ ਮਾਂ, ਤੂੰ ਵੀ ਲਿਮਟ ਰੱਖਿਆ ਕਰ, ਤੂੰ ਵੀ ਜਵਾਨ ਨੂੰ ਲਗਾਮ ਦਿਆ ਕਰ, ਤੂੰ ਵੀ ਦਿਆ ਕਰ।
ਉਦਾਂ ਦੀ ਇਹ ਤਾਂ ਬੈਤਲ ਨੇ ਸਾਡਾ ਘਰ ਪੱਟ ਲਿਆ ਇਹਨੇ ਕੰਜਰਾਂ ਦੀ ਨੇ।
ਪੱਟ ਤੂੰ ਪੱਟੀ ਜਾਂਦੀ ਆ ਸਾਡਾ ਘਰ, ਪਤਾ ਨਹੀਂ ਕਿੱਦੇ ਖਹਿੜਾ ਛੁਡਾ ਕੇ ਜਾਊਗੀ ਇਸ ਘਰ ਚੋਂ।
ਉਦੋਂ ਦਾ ਤੂੰ ਘਰ ਪੱਟ ਲਿਆ ਸਾਡਾ ਜਿੱਦਣ ਦੀ ਆਈ ਆ।
ਮਰੂਗੀ ਕਿ ਨਹੀਂ ਮਰੂਗੀ?
ਭੁੱਖਿਆਂ ਦੇ ਘਰੋਂ ਆਈ ਆ, ਭੁੱਖਿਆਂ ਦੇ ਪਿੱਛੇ
ਆਈ ਆ ਮੈਂ ਤਾਂ ਭੁੱਖਿਆਂ ਦੇ ਕਿੱਦੇ ਮਰੂਗੀ ਨਾ ਮਰੂ।
ਲਿਮਟ 'ਚ ਬੋਲ ਮਾਂ।
ਕਿਉਂ ਲਿਆ ਕੇ ਦੇਵਾਂ ਪਾਣੀ? ਮੈਂ ਨੌਕਰ ਲੱਗੀ ਆ ਇਹਦੀ ਜਾਂ ਤੇਰੇ ਪਿਓ ਦੀ? ਮੈਂ ਪਾਣੀ ਲਿਆ ਕੇ ਦੇਵਾਂ ਇਹਨੂੰ?
ਮੈਨੂੰ
ਡੀਸੀ ਬਣਿਆ ਫਿਰਦਾਂਗਾ। ਮੈਂ ਨੌਕਰ ਨੂਕਰ ਕਿਸੇ ਦੀ ਵੀ ਨਹੀਂ ਹੈਗੀ ਗੀ। ਚੱਕੋ ਤੇ ਪੀਓ।
ਤਿਆਰੀਆਂ ਵਿਆਰੀਆਂ ਚੱਕ ਕੇ ਕਰਕੇ ਨਿਕਲ ਜਾਂਦੀ ਬਾਹਰ।
ਆ ਟੁੰਡ ਲਾਏ ਆ ਦੋ ਦੋ। ਨਿਕਲ ਜਾਂਦੀ ਬਾਹਰ।
ਬਾਹਰ ਨਿਕਲ ਜਾਂਦੀ, ਫੈਸ਼ਨ ਭਾਲਦੀ ਆ ਇਹ ਕੰਜਰੀ।
ਭਾਲਦੀ ਆ ਫੈਸ਼ਨ, ਡਰਾਮੇ ਕਰਦੀ ਆ ਸਾਰੇ ਡਰਾਮੇ ਇਹ।
ਤੂੰ ਬਕਵਾਸ ਨਾ ਮਾਰ, ਨਾ ਮਾਰ।
ਮੈਂ ਨਾ ਮਾਰਾਂ ਬਕਵਾਸ।
ਵੇਖ ਲੈ, ਚਗਲ ਤੇ ਲਹਿੰਦੇ ਚੜ੍ਹਦੇ ਪੈਂਦੇ ਆ, ਡੇਲੀ ਲਹਿੰਦੇ ਚੜ੍ਹਦੇ ਪਾਉਂਦੀ ਆ। ਜਦੋਂ ਤੂੰ ਤੁਰ ਜਾਣਾ ਨਾ, ਅੰਦਰ ਵੜ ਜਾਂਦੀ ਹੈ ਤੇ ਮੇਕਅਪ ਤੇ ਮੇਕਅਪ, ਦਿਹਾੜੀ ਦੇ 18 ਸੂਟ ਬਦਲਦੀ। ਤੇ ਮੈਂ ਵੇਖ ਲੈ ਪੁੱਤ, ਕਮਾਈਆਂ ਤੁਹਾਨੂੰ ਅਸੀਂ ਵੀ ਕਰਕੇ।
ਹੁਣ ਤੈਨੂੰ ਮੈਂ ਪਾਰਲਰ ਦੇ ਨਾਲ ਲੈ ਜਾਂ ਕਿਤੇ ਤਿਆਰ ਹੋਣ ਵਾਸਤੇ? ਤੈਨੂੰ ਮੈਂ ਫੁੱਲ ਮੇਕਅਪ ਕਰਾ ਲਿਆਵਾਂ ਕਿਤੇ? ਸ਼ਰਮ ਹੀ ਨਹੀਂ ਮੰਨਦਾ ਲੈ।
ਓਏ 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 ਸੀਰੇ, ਕੀ ਗੱਲ?
ਹਾਏ।
ਨਹੀਂ ਯਾਰ, ਬਕਵਾਸ ਹੀ ਮਾਰਦੀ ਫਿਰਦੀ ਆ।
ਕੀ ਗੱਲ ਹੋ ਗਈ?
ਕੰਜਰੀ ਨੇ।
ਆਹ ਕਰਤੂਤ ਆ ਵੇਲੋ, ਮੈਨੂੰ ਮਰਵਾਉਂਦੀ ਐ ਇਹਦੇ ਹੱਥੋਂ, ਹੋਰ ਤਾਂ ਕੀ ਹੋਣਾਗਾ।
ਆ ਰੱਖ ਦੇ ਯਾਰ, ਰੱਖ ਦੇ। ਕੁੜੀਏ, ਕੀ ਗੱਲ ਹੈ?
ਆਹ ਕਰਤੂਤ ਆ ਚਾਚਾ ਜੀ ਇਹਨਾਂ ਦੀ, ਮੈਨੂੰ ਆਪਦੇ ਹੱਥੋਂ ਮਰਵਾਉਂਦੇ ਨੇ ਇਹ।
ਹੁਣ ਆਹ ਚੀਜ਼ ਮਾਰੀ ਆ ਸੇਵੀਆਂ ਪਿੱਛੇ।
ਮਾਰੀ ਜਾਂਦੇ ਭਕਾਈ ਕੁੱਤੇ ਵਾਲੀ।
ਕਾਹਦਾ ਰੌਲਾ ਥੋੜਾ? ਮੈਂ ਕਦੋਂ ਦਾ ਸੁਣਿਆ, ਉਹ ਸੱਤੀ ਘਰੀ ਸੁਣੀ ਜਾਂਦੇ ਹੋ ਤੁਸੀਂ।
ਸੱਤੀ ਘਰੀ ਕੀ, ਸੇਵੀਆਂ ਬਣਾਈਆਂ ਸੀ ਮੈਂ, ਝਾੜੂ ਲਾਉਂਦੀ ਲਾਉਂਦੀ ਨੇ ਭੁੱਖ ਲੱਗੀ ਸੀ ਤਾਂ ਮੈਂ ਵੇਖਣ ਗਈ ਪਤੀਲੀ, ਮੈਂ ਤਾਂ ਅੱਗੋਂ ਚੇਪੀਆਂ ਲਾਈਆਂ ਪਈਆਂ। ਮੈਂ ਕਿਹਾ ਭੂਰਾ ਮੈਨੂੰ ਸੇਵੀਆਂ ਦੇ ਦੇ, ਫੜ ਕੇ ਇੱਥੇ ਸੱਟ ਲਿਆ ਮੈਨੂੰ।
ਪੁੱਤ, ਕੀ ਗੱਲ ਹੈ?
ਹਾਏ, ਝਾੜੂਆਂ ਨਾਲ
ਹੈਗੀ ਆ ਚਾਚਾ ਜੀ ਇਹ ਸੇਵੀਆਂ ਖਾਣ ਵਾਲੀ ਜਾਂ ਇਹ ਮੈਨੂੰ ਹਜੇ ਟੋਕਦੀ ਆ, ਕਹਿੰਦੀ ਇਹ ਇੰਨੇ ਮਹਿੰਗੇ ਮਹਿੰਗੇ ਸੂਟ ਪਾਉਂਦੀ ਆ।
ਤੂੰ ਚੁੱਪ ਕਰ ਪੁੱਤ, ਚੁੱਪ ਕਰ।
ਇਹ ਸੁਰਖੀਆਂ ਬਿੰਦੀਆਂ ਲਾਉਂਦੀ ਆ, ਮੈਂ ਜੇ ਕੋਈ ਸੁਹਾਗਣ ਭਾਗਣ ਉਹਦੀ ਫੇਰ ਹੀ ਲਾਉਣੀ ਆ।
ਪੁੱਤ, ਮੇਰੀ ਗੱਲ ਸੁਣ, ਇੱਥੇ ਨਾ ਨਿੱਤ ਤੁਹਾਡਾ ਕਲੇਸ਼ ਨਾ ਜਿਹੜਾ ਹੈਗਾ ਪੁੱਤ, ਉਹ ਸਾਰੇ ਮੁਹੱਲੇ ਦੇ ਵਿੱਚ ਥੋੜਾ ਬਦਨਾਮ ਹੋਇਆ ਪਿਆ ਵੀ ਬੁੜੀ ਨੂੰ ਖਾਣ ਨੂੰ ਨਹੀਂ ਦਿੰਦੇ।
ਨਾ ਲਾਇਆ ਕਰਾਂ ਮੈਂ?
ਆ ਹੁਣ ਆਖੀ ਸੇਵੀਆਂ ਨੂੰ ਚੇਪੀਆਂ ਲਾਤੀਆਂ।
ਸਾਰਾ ਕੁਝ ਮਿਲਦਾ ਚਾਚਾ ਜੀ ਖਾਣ ਨੂੰ ਤੁਹਾਨੂੰ, ਉਹਦੀ ਸਿਹਤ ਨਹੀਂ, ਗੈਂਡੀ ਤਾਂ ਬਣਦੀ ਜਾਂਦੀ ਹੈ ਦਿਨ ਬ ਦਿਨ।
ਉਹ ਪੁੱਤ, ਗੈਂਡੀ ਦਾ ਕਈ ਵਾਰੀ ਬੰਦਾ ਟੈਨਸ਼ਨ ਨਾਲ ਵੀ ਬਣਦਾ।
ਬਕਵਾਸ ਨਾ, ਉਹ ਵੇਖ ਲਓ ਗੁਲਾਮ ਚਮਚਾ ਇਹਦੇ ਥੱਲੇ ਲੱਗਿਆ ਹੋਇਆ।
ਮੇਰੀ ਗੱਲ ਸੁਣ ਪੁੱਤ, ਇਹ ਤੇਰੀਆਂ ਸ਼ਿਕਾਇਤਾਂ ਨਾ ਇੱਥੇ ਸਾਰੇ ਮੁਹੱਲੇ 'ਚ ਤੂੰ ਬਦਨਾਮ ਹੈ ਵੀ ਤੂੰ ਜੇ ਖੀਰ ਬਣਾ ਲੇ, ਤੂੰ ਸੇਵੀਆਂ ਬਣਾ ਲੇ, ਤੂੰ ਕੋਈ ਖਾਣ ਵਾਲੀ ਚੀਜ਼ ਬਣਾ ਲਈ ਨਾ, ਆਪ ਖਾ ਲੈਣੀ ਹੈ ਤੇ ਉੱਤੇ ਇਹਦੇ ਚੇਪੀਆਂ ਲਾ ਕੇ ਰੱਖ ਦਿੰਦੀ ਹੈ, ਟੇਪ ਲਾ ਕੇ ਰੱਖ ਦਿੰਦੀ ਹੈ। ਇੱਥੋਂ ਤੱਕ ਵੀ ਗਲੀ ਦੇ ਵਿੱਚ ਮੁਹੱਲੇ 'ਚ ਰੌਲਾ ਪਿਆ ਹੋਇਆ ਪੁੱਤ, ਆਂਦੇ ਸਾਗ ਬਣਾ ਲਈ ਨਾ ਸਾਗ, 7 ਦਿਨ ਸਾਗ ਚੱਲੀ ਜਾਵੇ, ਆਪਦੇ ਜੋਗਾ ਤੜਕਾ ਲਾ ਲੈਣੀ, ਆਪਦੇ ਤੇ ਜਵਾਕਾਂ ਜੋਗਾ, ਮੁੜ ਕੇ ਲਾ ਦੇਣੀ ਚੇਪੀਆਂ ਤੇ ਇਹ ਮੁੜ ਕੇ ਖਾਂਦੇ ਚਟਨੀ ਰਗੜ ਰਗੜ ਕੇ।
ਖੇਖਣ ਕਰਦੇ ਆ ਡਰਾਮੇ, ਹੁਣ ਨਹੀਂ ਦੇਖਦਾ ਡਰਾਮੇ, ਕਿਹੜੀ ਇਹਦੀ ਬਾਂਹ ਟੁੱਟੀ ਐ ਇਹਦੀ। ਹੁਣ ਕਹਿ ਦੋ ਕੁਛ ਨਾ ਕੁਛ ਖਾਣ ਨੂੰ, ਮਿੰਟ 'ਚ ਖਾ ਜੂਗੀ ਹੁਣ ਸਾਰਾ ਕੁਛ।
ਪੁੱਤ ਡਰਾਮੇ ਲੱਗਦੇ ਆ। ਨਹੀਂ, ਮੈਨੂੰ ਐਂ ਦੱਸ ਮਾਂ ਪਿਓ
ਗੰਢ ਪਾਈ ਪਈ ਆ ਤਾਂ।
ਪਾਈ ਪਈ ਐ ਇਹਦੇ ਹੱਥਾਂ 'ਚ ਗੰਢ ਪਾਈ ਪਈ ਐ ਇਹਦੇ।
ਆਹ ਦਿਸੀ ਜਾਂਦਾ ਹੈ। ਨਹੀਂ, ਤੂੰ ਮੈਨੂੰ ਐਂ ਦੱਸ ਵੀ ਧੀਆਂ
ਹੁਣ ਖਾ ਜੂਗੀ ਬੱਬਰ ਭਰ ਕੇ ਏਡੇ ਏਡੇ ਕੌਲਿਆਂ ਦੇ।
ਪੁੱਤ, ਮੈਨੂੰ ਇੱਕ ਗੱਲ ਮੈਨੂੰ ਐਂ ਦੱਸ ਪੁੱਤ ਵੀ ਜਿਹੜਾ ਇੰਨਾ ਗਲੀ 'ਚ ਰੌਲਾ ਪਿਆ ਹੋਇਆ, ਮੈਂ ਤੈਨੂੰ ਆਖੀ ਜਾਂਦਾ ਵੇਖ ਸਾਗ 5 ਦਿਨ ਚੱਲ ਜੇ, 7 ਦਿਨ ਚੱਲ ਜੇ, ਚੇਪੀਆਂ ਲਾ ਕੇ ਆਪਦੇ ਜੋਗਾ ਤੜਕਾ ਲਾਉਣੀ ਆ ਤੂੰ, ਇਹਨੂੰ ਦੇ ਦੇਣੀ, ਆਪ ਖਾ ਲੈਣੀ, ਜਵਾਕਾਂ ਨੂੰ ਖਵਾ ਦੇਣੀ, ਤੇ ਇਹ ਆਂਦੀ ਵੀ ਅਸੀਂ ਰਗੜਦੇ ਚਟਨੀ, ਵੀ ਮੈਂ ਓਨੇ ਦਿਨ ਜਿੰਨੇ ਦਿਨ ਸਾਗ ਰਹੂਗਾ ਨਾ ਚਟਨੀ ਨਾਲ ਰੋਟੀ ਖਾਣੀ ਹੈ।
ਨਾ ਮਾਰ।
ਆ ਹੁਣ ਇਹਨੇ ਨਵੀਂ ਗੱਲ, ਉਹ ਆਹ ਕੀ ਡੋਲਿਆ?
ਇਹੀ ਇਸੇ ਦੀਆਂ
ਡੋਲੀਆਂ।
ਇਹਨੇ ਡੋਲੀਆਂ ਮੈਂ ਬਣਾਈਆਂ ਸੀ ਸਾਰੀਆਂ ਡੋਲਤੀਆਂ, ਲੈ ਵੇਖ ਲਓ ਹੁਣ।
ਕਿਉਂ?
ਇਹ ਕਰਤੂਤ ਚੰਗੀ ਐ ਇਹਦੀ? ਮੇਰੇ ਤਾਂ ਕੱਲ ਪੇਕੇ ਇਹਨੇ ਚਾਵਾਂ ਨਾਲ ਦੇ ਕੇ ਗਏ, ਸ਼ਰਮ ਨਹੀਂ ਮੰਨਦੀ ਇਹ।
ਪਿੱਛੇ ਸਾਡੇ ਤਾਂ ਐਡਾ ਐਡਾ ਟੱਬਰ ਹੁੰਦਾ ਸੀ, ਸਾਰਿਆਂ ਨੂੰ ਲੰਗਰ ਪਾਣੀ ਲਾ ਕੇ 11 ਵੱਜ ਜਾਂਦੇ ਸੀ ਰਾਤ ਦੇ।
ਹੁੰਦਾ ਸੀ ਟੱਬਰ ਐਡਾ ਐਡਾ।
ਨਾ ਪੁੱਤ, ਮੇਰੀ ਗੱਲ ਸੁਣ।
ਨਾਲੇ ਮੈਂ ਆਪਦੇ ਬੰਦੇ ਦੀ ਕਮਾਈ ਦੀ ਖਾਨੀ ਆ ਤਾਂ ਮੈਂ ਖਾਊਂਗੀ, ਮੈਂ ਆਪ ਤੜਕੇ ਲਾ ਲਾ
ਉਹ ਪੁੱਤ, ਕਿਹੜੀ ਬੰਦੇ ਦੀ ਕਮਾਈ ਆ? ਆ ਨਿਗਾਹ ਮਾਰ ਕੋਠੀ ਨੂੰ, ਆ ਨਿਗਾਹ ਮਾਰ। ਇਹ ਸਾਰੀ ਤੇਰੇ ਸਹੁਰੇ ਦੀ ਬਣਾਈ ਵੀ ਹੈ। ਇਹਦੇ ਬੰਦੇ ਨੇ ਮਰ ਕੇ ਨਾ ਦਿਨ ਰਾਤ ਸਾਨੂੰ ਸਾਰਾ ਕੁਝ ਵੇਖਿਆ ਅੱਖਾਂ ਦੇ ਨਾਲ, ਉਹਨੇ ਸਾਰਾ ਖੱਪ ਖੱਪ ਕੇ ਬਣਾਇਆ ਹੋਇਆ ਸਾਰਾ ਕੁਝ। ਤੂੰ ਮੈਨੂੰ ਐਂ ਦੱਸ ਦੇ ਇੱਕ ਗੱਲ, ਤੂੰ ਮੈਨੂੰ ਇੱਕ ਗੱਲ ਦੱਸ ਦੇ ਵੀ ਹੁਣ ਇਹ ਕਿੱਥੋਂ ਖਾਵੇ ਫਿਰ? ਜੇ ਤੂੰ ਖਾ ਪੀ ਕੇ ਉੱਤੇ ਟੇਪਾਂ ਲਾ ਦੇਂਗੀ, ਚੇਪੀਆਂ ਲਾ ਦੇਂਗੀ, ਤੂੰ ਫਰਿੱਜ ਨੂੰ ਲੌਕ ਲਾ ਕੇ ਰੱਖ ਜਾਏਂਗੀ ਵੀ ਤੂੰ ਦੁੱਧ ਨਾ ਛੇੜਦੀਂ, ਤੂੰ ਚਾਹ ਨਾ ਬਣਾ ਲਈਂ। ਇਹ ਕਹਿੰਦੀ ਰਸੋਈ 'ਚ ਵੜਦੀ 20 ਵਾਰੀ ਬੁੜੀਆਂ ਕੋਲ ਰੋਈ ਹੈ ਜਾ ਕੇ ਤੇਰੀ ਚਾਚੀ ਹੋਰਾਂ ਕੋਲ ਇਹ।
ਆ ਡਰਾਮੇ ਤਾਂ ਫਿਰ ਕਰਨੇ, ਚੁਗਲੀਆਂ ਘਰ ਦੀਆਂ ਇੱਥੋਂ ਬਾਹਰ ਕਰੂਗੀ ਇਹ।
ਆਹ ਹੁਣ ਡਰਾਮੇ ਆ ਹੁਣੇ ਡਰਾਮੇ ਵੇਖ ਲੈ ਪੁੱਤ, ਆ ਵੇਖ ਲੈ, ਆ ਗੁੱਟ ਤੋੜਿਆ, ਆ ਗੁੱਟ ਤੋੜਿਆ ਪਿਆ।
ਘਰ ਦੀਆਂ ਗੱਲਾਂ ਬਾਹਰ ਕਰਦੀ ਐ।
ਆ ਪੰਜ ਦਿਨ
ਤੋੜਿਆ ਗੁੱਟ ਮੈਂ ਕਿਧਰੇ ਨੀ ਤੋੜਿਆ, ਆਪ ਹੀ ਕਿਧਰੇ ਡਿੱਗੀ ਡੁੱਗੀ ਹੋਊਗੀ, ਮਰੀ ਹੋਊਗੀ।
ਹੁਣ ਇਹਨੇ ਮੈਨੂੰ ਆਪ ਕੋ ਝਾੜੂਆਂ ਨਾਲ ਕੁੱਟਿਆ। ਮੈਂ ਸਾਰੀ ਦਿਹਾੜੀ ਮੈਂ ਕੰਮ ਕਰਦੀ ਰਹਿੰਦੀ
ਯਾਰ ਤੂੰ ਕਾਸੇ ਜੋਗਾ ਹੈ ਨਹੀਂਗਾ।
ਚਾਚਾ ਜੀ, ਮੈਂ ਕਿਹੜਾ ਘਰੇ ਹੁੰਨਾ?
ਸਾਰੀ ਦਿਹਾੜੀ।
ਇਹ ਡੇਲੀ ਕਲੇਸ਼ ਆ ਇਹਦਾ, ਡੇਲੀ ਕਲੇਸ਼, ਜੀਣਾ ਦੁੱਭਰ ਕੀਤਾ ਇਹਨੇ।
ਯਾਰ
ਮੈਂ ਤਾਂ ਬਸ ਹੁਣ ਇੱਕ ਗੱਲ ਮੁਕਾਈ ਆ, ਤੂੰ ਅੱਜ ਮੇਰੇ ਮਾਰਨ ਆ ਗਿਆ, ਕੱਲ ਨੂੰ ਮੈਨੂੰ ਮਾਰ ਵੀ ਸਕਦਾ। ਬਥੇਰੇ ਹੋ ਗਏ ਡਰਾਮੇ ਇੰਨੇ ਦਿਨਾਂ ਦੇ ਤੇਰੀ ਮਾਂ ਨਾਲ ਮੇਰੇ, ਸਮਝ ਗਿਆ? ਜਾਂ ਮੈਨੂੰ ਰੱਖ ਲੈ ਜਾਂ ਆਪਦੀ ਮਾਂ ਰੱਖ ਲੈ ਅੱਜ ਬਸ।
ਵੇਖ ਕਿੱਡਾ ਮੂੰਹ ਖੁੱਲਾ, ਵੇਖ ਚਾਚਾ, ਵੇਖ ਕਿੱਡਾ ਮੂੰਹ ਖੁੱਲ੍ਹਾ।
ਉਹ ਤੂੰ ਚੁੱਪ ਕਰ ਪੁੱਤ, ਆਹ ਗੱਲ ਹੈ ਕੋਈ? ਮੇਰੀ ਗੱਲ ਸੁਣ, ਤੇਰੇ ਆਪਦੇ ਭਰਜਾਈਆਂ ਹੈ ਨਹੀਂ?
ਹੈਗੀਆਂ, ਪਰ ਮੇਰੀ ਮਾਂ ਇਹਦੇ ਵਾਂਗੂ ਲੱਛਣ ਨਹੀਂ ਕਰਦੀ ਜਿਵੇਂ ਇਹ ਕਰਦੀ ਆ।
ਐਂ ਲੱਗਦਾ ਹੁੰਦਾ ਪੁੱਤ, ਐਂ ਲੱਗਦਾ ਹੁੰਦਾ ਹੈ। ਜਦੋਂ ਧੀਆਂ ਹੁੰਦੀਆਂ ਉਦੋਂ ਕਹਿੰਦੇ ਸਾਡੀ ਮਾਂ ਔਖੀ ਨਾ ਹੋ ਜੇ, ਜਦੋਂ ਨੂੰਹਾਂ ਬਣਦੀਆਂ ਉਦੋਂ ਕਹਿੰਦੇ ਘਰ ਵਾਲੇ ਦੀ ਮਾਂ ਨੂੰ ਤੁੰਨ ਕੇ ਰੱਖੋ ਪੂਰਾ ਜਿੰਨਾ ਜੀ ਕਰਦਾ, ਇੰਨਾ ਕੰਮ ਕਰਦੀ ਆ। ਦੱਸ, ਆ ਲੀੜੇ ਆ ਕੋਈ ਆ ਚੱਜ ਦੇ?
ਆਪਦੇ ਤੇ ਇਹਦੇ ਕੱਪੜੇ
ਹੋਰ ਮੈਂ ਹੁਣ ਇਹਨੂੰ ਚਾਚਾ ਜੀ ਬੁਟੀਕ ਵਾਲੇ ਕਿੱਥੋਂ ਲਿਆਵਾਂ? ਜਿਹੋ ਜਿਹੀ ਇਹਦੀ ਉਮਰ ਆ, ਉਹੋ ਜਿਹੀ ਪਾਊਗੀ ਇਹ।
ਫਿਰ ਪੁੱਤ ਖਾ ਪੀ ਤਾਂ ਲੈਣ ਦੇ, ਖਾ ਪੀ ਤਾਂ ਲੈਣ ਦੇ ਉਹਨੂੰ, ਇੰਡੀ ਕਿਉਂ ਐਸ ਗੱਲ।
ਪੀਣ ਦੇ ਆ ਵੇਖ ਲਓ, ਮੈਂ ਕਿੰਨਾ ਖਾਣੀ ਐ ਲੈ, ਤੇ ਉਹ ਵੇਖ ਲਓ ਇੱਧਰ ਫੁੱਲੀ ਤੁਰੀ ਆਉਂਦੀ ਐ ਦਿਨ ਬ ਦਿਨ।
ਉਹ ਤੇਰੇ ਸਾਰੇ ਨਾ ਜਿਹੜਾ ਮਾਂ ਪਿਓ ਦਾ ਇਹ ਸਾਰੇ ਮੁਹੱਲੇ 'ਚ ਇਹ ਰੌਲਾ ਪੈਂਦਾ ਹੈ ਵੀ ਇਹੋ ਜਿਹੇ ਮਾੜੇ ਸੰਸਕਾਰ ਮਾਂ ਪਿਓ ਨੇ ਦਿੱਤੇ ਆ ਨਾ, ਨਾ ਉੱਥੇ ਮਾਂ ਪਿਓ ਭੁੱਖ ਨੰਗ ਵਿਖਾਉਂਦੇ ਹੋਣਗੇ, ਨਾ ਉੱਥੇ ਵੇਖਿਆ ਹੋਣਾ ਚੱਜ ਨਾਲ ਖਾਣ ਪੀਣ ਤੇ, ਨਾ ਇੱਥੇ ਵੇਖਿਆ। ਇਸੇ ਕਰਕੇ ਜਿਹੜਾ ਆਪ ਖਾਧਾ ਪੀਤਾ ਤੇ ਬਾਕੀ ਤੇ ਲਾ ਕੇ ਟੇਪਾਂ ਤੇ ਲਾ ਕੇ ਉੱਤੋਂ ਦੀ ਵਲੇਟ ਕੇ ਪਤਾ ਨਹੀਂ ਕੀ ਕੁਛ ਤੇ ਰੱਖ ਦਿਓ। ਜੇ ਪਿਆ ਖੱਟਾ ਹੋ ਜਾਊਗਾ ਫਿਰ ਤੈਨੂੰ ਕੀ ਮਿਲ ਜਾਊਗਾ?
ਸਾਡੇ ਘਰ ਦੇ ਇਹੋ ਜਿਹੇ ਨਹੀਂ, ਮੈਨੂੰ ਤਾਂ ਚੰਗੇ ਸੰਸਕਾਰ ਦੇ ਕੇ ਤੋਰੇ ਸੀ, ਕਿੱਥੇ ਮੈਂ ਕੁੱਤਿਆਂ ਕਬੀਜਾਂ ਦੇ ਵਿੱਚ ਰੁਲ ਗਈ ਆ ਕੇ।
ਜਿਹੜੇ ਚੰਗੇ ਸੰਸਕਾਰ ਹੁੰਦੇ ਨਾ ਪੁੱਤ, ਮੈਂ ਤੇਥੋਂ ਤੇਰਾ ਮੈਂ ਕੋਈ ਦੁਸ਼ਮਣ ਨਹੀਂਗਾ, ਇਹਦਾ ਮੈਂ ਕੋਈ ਸੱਜਣ ਨਹੀਂਗਾ। ਆਂਢ ਗੁਆਂਢ ਦੇ ਵਿੱਚ ਸਾਰੀ ਦਿਹਾੜੀ ਕੰਜਰ ਕਲੇਸ਼ ਨਹੀਂ ਚੰਗਾ ਲੱਗਦਾ।
ਮੇਰੀ ਗੱਲ ਸੁਣੋ।
ਹਾਂ।
ਇਹੋ ਜਿਹੀ ਬੈਤਲ ਨਾਲ ਮੈਂ ਤਾਂ ਰਹਿਣਾ ਨਹੀਂਗਾ, ਮੇਰਾ ਇਹਦੇ ਨਾਲੋਂ ਨਿਬੇੜ ਦਿਓ, ਮੈਂ ਤਾਂ ਇਹਦੇ ਨਾਲ ਇੱਕ ਪਲ ਵੀ ਨਹੀਂ ਰਹਿਣਾ। ਜਿਹੜੀ ਬੁੜੀ ਨੇ ਆਪਦਾ ਬਣਾਇਆ ਤੇ ਆਪਦਾ ਖਾਧਾ ਤੇ ਮੈਨੂੰ ਰਸੋਈ ਵੱਲ ਵੀ ਨਹੀਂ ਝਾਕਣ ਦਿੰਦੀ, ਮੈਂ ਇਹੋ ਜਿਹੀ ਬੈਤਲ ਨਾਲ ਨਹੀਂ ਰਹਿਣਾ।
ਤੇ ਮੈਂ ਕਦੋਂ ਤੇਰੇ ਵਰਗੀ ਨੂੰ ਰੱਖੀ ਜਾਂਦੀ ਅੰਦਰ ਵਾੜੀ ਜਾਂਦੀ ਆ।
ਫਿਰ ਸੱਦ ਲੈਨੇ ਆ, ਤੇਰੇ ਮਾਂ ਪਿਓ ਨੂੰ ਸੱਦ ਲੈਨੇ ਆਪਾਂ।
ਹਾਂ, ਮੈਂ ਤਾਂ ਆਪ ਤੈਨੂੰ ਘਰੋਂ ਕੱਢ ਕੇ ਰਾਜੀ ਆ, ਪਤਾ ਨਹੀਂ ਕਿੱਦੇ ਨਿਕਲੂਗੀ।
ਫਿਰ ਤੇਰੇ ਮਾਂ ਪਿਓ ਨੂੰ ਸੱਦ ਕੇ-
ਸਾਰੇ ਲੀੜੇ ਧਵਾਉਂਦੀ ਮੈਥੋਂ।
ਪਤਾ ਨਹੀਂ ਕਦੋਂ ਮਰੂਗੀ ਤੇ ਮੇਰਾ ਖਹਿੜਾ ਛੁੱਟੂਗਾ ਇਹਦੇ।
ਸਾਰਾ ਮੈਥੋਂ ਕੰਮ ਕਰਾਉਂਦੀ, ਸਣੇ ਰੋਟੀਆਂ ਪਕਵਾਉਂਦੀ ਆ ਆਪ, ਇਹਨੇ ਤਿਆਰੀ ਵਿਆਰੀ ਕਰਨੀ ਟੀਚਰ ਹੋ।
ਆ ਵੇਖ ਲੋ ਇੱਧਰ ਲੈ, ਉਮਰ ਨਹੀਂ ਵਹਿੰਦੀ, ਸੀਵਿਆਂ ਨੂੰ ਲੱਤਾਂ ਹੋਈਆਂ ਪਈਆਂ ਤੇ ਗੋਡੇ ਗੋਡੇ ਸੰਧੂਰ ਹੋਇਆ ਪਿਆ।
ਤੇ ਇਹਦੇ ਨਾਲ ਪੁੱਤ ਕੀ ਹੋਗਾ ਸੰਧੂਰ ਨਾਲ? ਹੁਣ ਜੇ ਆਪਦੇ ਘਰ ਵਾਲੇ ਦੀ ਸੁੱਖ ਮੰਗਦੀ, ਜਿਹਨੇ ਸਾਰਾ ਕੁਝ ਬਣਾ ਕੇ ਸਰਦਾਰ ਬਣਾਇਆ ਤੁਹਾਨੂੰ। ਤੁਸੀਂ ਐਂ ਕਰੋ ਭਰਜਾਈ, ਤੁਹਾਡਾ ਨਹੀਂ ਨਾ ਸੂਤ ਆਉਂਦਾਗਾ ਤਾਂ ਮੈਂ ਅੱਜ ਤੋਂ ਬਾਅਦ, ਮੈਂ ਤਾਂ ਬਥੇਰਾ ਝੁਰਗਾ ਕੰਜਰਖਾਨਾ ਸੁਣਦੇ ਨੂੰ ਵੀ ਤੈਨੂੰ ਕਦੇ ਕਿਸੇ ਚੀਜ਼ ਤੋਂ ਢੱਕ ਕੇ ਰੱਖਤੀ, ਕਦੇ ਕੋਈ ਲੁਕੋ ਕੇ ਰੱਖਤੀ। ਕੁੜੀਏ, ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਜੇ ਕੋਈ ਇਹੋ ਜਿਹੀ ਹੋ ਗਈ ਨਾ ਪ੍ਰੋਬਲਮ, ਨੰਬਰ ਤੇਰੇ ਕੋਲ ਹੈਗਾ ਨਾ ਮੇਰਾ, ਤੂੰ ਮੈਨੂੰ ਫੋਨ ਕਰੀਂ, ਮੈਂ ਸੱਦੂ ਤੇਰੇ ਮਾਂ ਪਿਓ ਨੂੰ, ਤੇਰੇ ਭਰਾ ਨੂੰ, ਤੇਰੇ ਪਿੰਡ ਦੇ ਸਰਪੰਚ ਨੂੰ, ਮੈਂ ਸਾਰੇ ਸੱਦੂਗਾ, ਮੁੜ ਕੇ ਨਾ ਆਖੀਂ, ਠੀਕ ਆ? ਸੱਦ ਕੇ ਜੇ ਇਹ ਗਲਤ ਹੋਈ ਤਾਂ ਇਹਦੇ ਜੁੱਤੀਆਂ ਮਾਰਾਂਗੇ, ਤੂੰ ਗਲਤ ਹੋਈ ਤਾਂ ਤੇਰਾ ਜਲੂਸ ਕੱਢਾਂਗੇ ਬਣਾ ਕੇ ਸੀ। ਉਹਨੂੰ ਖਾ ਪੀ ਤਾਂ ਲੈਣ ਦਿਓ ਤੁਸੀਂ, ਖਾਣ ਪੀਣ ਤੋਂ ਵੀ ਰੋਕਦਾ ਹੁੰਦਾ ਪੁੱਤ ਕੋਈ?
ਕੋਈ ਨਹਾ ਧੋ ਵੀ ਲਵੇ ਚਾਚਾ ਜੀ ਮਾੜਾ ਮੋਟਾ, ਮਣ ਮਣ ਪੱਕਾ ਤਾਂ ਮੁਸ਼ਕ ਮਾਰਦਾ, ਉਵੇਂ ਹੀ ਰਸੋਈ ਦੇ ਭਾਂਡਿਆਂ 'ਚ ਹੱਥ ਮਾਰੀ ਜਾਂਦੀ ਰਹਿੰਦੀ ਹੈ।
ਆ ਇੱਥੇ ਹੀ ਮਾਰ ਪੈਂਦੀ ਹੈ ਪੁੱਤ, ਬਜ਼ੁਰਗਾਂ ਦੇ ਵਿੱਚੋਂ ਜਦੋਂ ਮੁਸ਼ਕ ਮਾਰਨ ਲੱਗ ਪੈਂਦਾ ਨਾ, ਆਹੀ ਸਾਡੀ ਬਦਕਿਸਮਤੀ ਹੁੰਦੀ ਹੈ। ਇਹ ਮੁਸ਼ਕ ਤਾਂ ਨਾ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਸੀ ਨਾ, ਲੱਭਦੀਆਂ ਫਿਰਦੀਆਂ ਸੀਗੀਆਂ। ਹੁਣ ਜਿਹੜੀ ਤੁਹਾਡੀ ਨਵੀਂ ਜਨਰੇਸ਼ਨ ਆ ਗਈ, ਇਹ ਚੋਂ ਮੁਸ਼ਕ ਮਾਰਦਾ, ਇਹਦੀ ਚਮੜੀ ਚੋਂ ਮੁਸ਼ਕ ਮਾਰਦਾ, ਇਹਦੇ ਹੱਥ ਗੋਹਾ ਕੂੜਾ ਸਿੱਟ ਸਿੱਟ ਕੇ ਜਿਹੜਾ ਨਾ।
ਕੰਮ ਮੈਥੋਂ ਸਾਰਾ ਕਰਵਾਉਂਦੀ, ਜੇ ਮੁਸ਼ਕ ਆਉਂਦਾ ਆਪ ਕਰੇ ਰਸੋਈ ਦਾ ਕੰਮ, ਭਾਂਡਾ ਠਿੱਕਰ ਮੈਥੋਂ ਮਜਾਉਂਦੀ, ਰੋਟੀਆਂ ਮੈਥੋਂ ਪਕਾ ਕੇ ਖਾਂਦੀ, ਉਦੋਂ ਮੁਸ਼ਕ ਦਾ ਨਹੀਂ ਪਤਾ।
ਚੱਲ ਭਰਜਾਈ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਰੱਖੀਂ ਧਿਆਨ, ਕੁੜੀਏ ਤੂੰ ਵੀ ਧਿਆਨ ਰੱਖੀਂ ਇਸ ਗੱਲ ਦਾ, ਠੀਕ ਹੈ? ਹੁਣ ਤੱਕ ਤੁਹਾਡੀ ਗੱਲ ਸੀਗੀ ਕੌਲਿਆਂ ਦੇ ਅੰਦਰ ਤੇ ਹੁਣ ਗੱਲ ਨਿਕਲ ਗਈ ਕੰਧੋਂ ਬਾਹਰ ਤੁਹਾਡੀ। ਜੇ ਇਦੋਂ ਬਾਅਦ ਇਹ ਚੀਜ਼ਾਂ ਹੋਈਆਂ ਨਾ ਵੀ ਤੂੰ ਆ ਕਦੇ ਸਾਗ ਨੂੰ ਚੇਪੀਆਂ, ਕਦੇ ਖੀਰ ਨੂੰ ਚੇਪੀਆਂ, ਕਦੇ ਸੇਵੀਆਂ ਨੂੰ ਚੇਪੀਆਂ, ਖਾਣ ਪੀਣ ਨੂੰ ਚੇਪੀਆਂ ਜਿੰਦੇ ਲਾ ਕੇ ਨਹੀਂ ਰੱਖੇ ਜਾਂਦੇ ਹੁੰਦੇਗੇ। ਲੋਕ ਭੰਡਾਰੇ ਕਰਦੇ ਆ, ਲੋਕ ਲੰਗਰ ਲਾਉਂਦੇ ਆ, ਮਾੜੀ ਮੋਟੀ ਤਾਂ ਸ਼ਰਮ ਮੰਨੋ ਤੁਸੀਂ, ਨਵੀਂ ਜਨਰੇਸ਼ਨ ਆ ਕੀ ਰੱਤ ਫੜ ਲਿਆ ਤੁਸੀਂ?
ਬਥੇਰਾ ਸਮਝਾਇਆ ਜੀ, ਸਮਝਦੀਆਂ ਨਹੀਂ ਬਿਲਕੁਲ।
ਮੇਰੀ ਗੱਲ ਸੁਣ ਲੈ ਸੀਰੇ, ਐਦੋਂ ਬਾਅਦ ਜੇ ਤੂੰ ਠੀਕ ਹੈ, ਤੂੰ ਤਾਂ ਫਸਿਆ ਹੋਏਗਾ ਦੋਨਾਂ ਦੇ ਵਿਚਾਲੇ, ਨਾ ਤੂੰ ਮਾਂ ਵੱਲ ਬੋਲਣ ਜੋਗਾ, ਨਾ ਉਹਦੇ ਵੱਲ ਬੋਲਣ ਜੋਗਾ, ਠੀਕ ਹੈ?
ਇਹ ਤਾਂ ਹੈਗੀ।
ਪਰ ਕੁੜੀਏ, ਐਦੋਂ ਬਾਅਦ ਜੇ ਇਹ ਚੀਜ਼ਾਂ ਹੋਈਆਂ ਨਾ, ਮੈਨੂੰ ਭਰਜਾਈ ਦੱਸ ਦੀਂ ਧਿਆਨ ਨਾਲ ਇਹ ਗੱਲਾਂ। ਬਥੇਰਾ ਚਿਰ ਹੋ ਗਿਆ ਸੁਣੀ ਜਾਂਦੇ ਨੂੰ, ਬਾਹਰ ਦੀ ਬਾਹਰ ਵੀ ਬਥੇਰੀ ਕੁੱਤੇ ਖਾਣੀ ਹੁੰਦੀ ਤੇਰੇ ਨਾਲ, ਪਰ ਅੰਦਰੇ ਅੰਦਰ ਨਹੀਂ ਲੈ ਕੇ ਚੀਜ਼ਾਂ ਨੂੰ ਮਰੀਦਾ ਹੁੰਦਾਗਾ, ਐ ਨਹੀਂ ਵੀ ਤੇਰੇ ਉੱਤੇ ਸਿਰ 'ਚ ਹੀ ਹੱਗੀ ਜਾਣ ਇਹ ਮੁੜ ਕੇ।
ਚੱਲ ਜਾ ਅੰਦਰ ਉਹਨੂੰ, ਮੈਂ ਭਾਬੀ ਨੂੰ ਲੈ ਜਾ ਅੰਦਰ। ਸੱਟ ਸੁੱਟ ਜ਼ਿਆਦਾ ਤਾਂ ਨਹੀਂ ਗਈ?
ਨਹੀਂ ਨਹੀਂ ਨਹੀਂ, ਕੋਈ ਨਹੀਂ ਚਾਚਾ, ਮੈਂ ਦਵਾ ਰੱਖੂ। ਚੱਲ ਚਾਚਾ, ਚਾਹ ਪੀਣੀ ਹੈ ਚਾਚਾ?
ਉਹ ਚਾਹ ਤਾਂ ਪੀ ਲਾਂਗੇ, ਕੋਈ ਨਹੀਂ, ਜਦੋਂ ਮਾਹੌਲ ਸੁਖਾਵਾਂ ਹੋਇਆ। ਧਿਆਨ ਰੱਖਿਆ ਕਰ ਪੁੱਤ, ਰੱਖਿਆ ਨਾ ਗੱਲਾਂ ਦੇ ਵਿੱਚ ਕੁਝ?
ਕੋਈ ਗੱਲ ਨਹੀਂ।
ਸਾਨੂੰ ਮਿਲਦਾ ਕੁਝ ਕਹਿ ਕੇ ਵੀ ਅਸੀਂ ਤੈਨੂੰ ਮਾੜਾ ਆਖੀ ਉਹਨੂੰ ਚੰਗਾ ਆਖੀ, ਜਾਂ ਉਹਨੂੰ ਮਾੜਾ ਆਖੀ ਤੈਨੂੰ ਚੰਗਾ ਆਖੀ?
ਠੀਕ ਹੈ।
ਸੇਵਾ ਕਰੀਦੀ ਹੈ ਪੁੱਤ, ਮਾਂ ਪਿਓ ਦਾ ਨਾਂ ਨਿਕਲਦਾ ਇਹਨਾਂ ਚੀਜ਼ਾਂ ਦੇ ਨਾਲ। ਤੇ ਜੇ ਆਹ ਚੀਜ਼ਾਂ ਕਰੇਂਗੀ ਵੀ ਕਦੇ ਆਹ ਢੱਕ ਲਿਆ, ਕਦੇ ਆਹ ਢੱਕ ਲਿਆ।
ਠੀਕ ਆ।
ਬਦਨਾਮੀ ਮਾਂ ਪਿਓ ਦੀ ਹੁੰਦੀ ਹੈ, ਪੇਕਿਆਂ ਦੀ ਹੁੰਦੀ ਹੈ ਇਹਨਾਂ ਗੱਲਾਂ ਦੇ ਨਾਲ। ਚੱਲ ਠੀਕ ਹੈ ਸਿਰੇ।
ਠੀਕ ਹੈ।
ਹਾਂ, ਕੋਈ ਨਹੀਂ, ਰੱਖੋ ਧਿਆਨ, ਠੀਕ ਹੈ? ਬਚਾ ਰੱਖਿਆ ਕਰੋ ਲੜਾਈ ਪੜਾਈ ਦਾ।
ਠੀਕ ਹੈ।
ਮਾੜੀ ਆ ਨਾ ਜਾਵੇ ਕਿਸੇ ਤੇ, ਨਾ ਮਾੜਾ ਜੰਮੇ ਨਾ ਮਾੜਾ ਆਵੇ।